ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। khalsa ਜੀਓ, ਕੱਲ੍ਹ ਦਸ ਚਾਰ ਬਾਰਾਂ ਨੂੰ ਅਸੀਂ Bhai Parmjeet Singh Bheora ਦੀ jail ਨੰਬਰ ਦੋ ਵਿੱਚ ਮੁਲਾਕਾਤ ਕੀਤੀ ਸੀ। ਉਹਦਾ jail ਨੰਬਰ ਇੱਕ ਵਿੱਚ ਭਾਈ ਜਗਤਾਰ singh hawara ਦੀ ਮੁਲਾਕਾਤ ਤੇ ਉਹਨਾਂ ਦੀ ਭੈਣ ਆਏ ਸੀ। ਉਹਨਾਂ ਨਾਲ ਵੀ rajoana ਬਾਰੇ, ਭਾਈ hawara ਬਾਰੇ ਹਵਾਰੇ ਬਾਰੇ ਕੀਤੀ ਊਲ ਜਲੂਲ ਬਿਆਨਬਾਜ਼ੀ ਬਾਰੇ ਵਿਚਾਰਾਂ ਹੋਈਆਂ। ਉਹਨਾਂ ਵੀ ਕਿਹਾ ਕਿ ਅਸੀਂ ਵੀ ਇਸੇ ਮਤਲਬ ਕਰਕੇ ਇੱਥੇ ਆਏ ਹਾਂ ਕਿ ਜੋ ਉਹਨਾਂ ਬਿਆਨਬਾਜ਼ੀ ਕੀਤੀ ਉਹਦਾ ਕੀ ਪ੍ਰਤੀਕਰਮ ਵਾਪਸ ਕਰਨਾ ਹੈ। ਤੇ ਜੋ ਅਸੀਂ Bhai Parmjeet Singh Bheora jail ਵਿੱਚ ਮੁਲਾਕਾਤ ਕੀਤੀ, ਉਹਨਾਂ ਨੇ sikh ਸੰਗਤ ਨੂੰ jail ਵਿੱਚੋਂ rajoana ਬਾਰੇ ਸੰਦੇਸ਼ ਭੇਜਿਆ ਹੈ। ਉਹ ਅਸੀਂ ਪੜ੍ਹ ਕੇ ਹੂਬਹੂ ਸਾਧ ਸੰਗਤ ਜੀ ਦੀ ਸੇਵਾ ਵਿੱਚ ਹਾਜ਼ਰ ਕਰ ਰਹੇ ਹਾਂ। ਮਿਤੀ ਅੱਠ ਅਪ੍ਰੈਲ ਨੂੰ ਪਟਿਆਲਾ jail ਵਿੱਚ ਬੰਦ ਭਾਈ ਬਲਵੰਤ singh rajoana ਵੱਲੋਂ ਭਾਈ ਜਗਤਾਰ singh hawara ਦੇ ਸੰਬੰਧ ਵਿੱਚ ਜਾਰੀ ਕੀਤੇ ਗਏ ਪੱਤਰ, ਜਿਸ ਵਿੱਚ ਭਾਈ hawara ਨੂੰ sikh ਸੰਘਰਸ਼ ਦੇ ਸੰਬੰਧ ਵਿੱਚ ਦੋਹਰੀ ਮਾਨਸਿਕਤਾ ਅਤੇ ਦੋਹਰੇ ਕਿਰਦਾਰ ਦਾ ਮਾਲਕ ਗਰਦਾਨਿਆ ਗਿਆ ਹੈ। ਪੱਤਰ ਵਿੱਚ ਭਾਈ hawara ਨੂੰ congress ਜਮਾਤ ਦਾ ਹਮਾਇਤੀ ਵੀ ਦੱਸਿਆ ਗਿਆ ਹੈ। ਇੱਕ ਥਾਂ ਤੇ ਭਾਈ hawara ਉੱਤੇ ਬੇਅੰਤ ਕੇਸ ਵਿੱਚ ਅਦਾਲਤ ਅੱਗੇ ਆਪਣੀ ਜਾਨ ਦੀ ਭੀਖ ਮੰਗਣਾ ਵੀ ਦੱਸਿਆ ਗਿਆ ਹੈ। ਭਾਈ ਰੇਸ਼ਮ singh ਜਰਮਨੀ ਬਾਰੇ ਭਾਈ rajoana ਵੱਲੋਂ ਵਰਤੀ ਗਈ ਘਟੀਆ ਸ਼ਬਦਾਵਲੀ ਦਾ ਵਿਰੋਧ ਕਰਨ ਤੇ ਭਾਈ hawara ਦੀ ਆਲੋਚਨਾ ਵੀ ਕੀਤੀ ਗਈ ਹੈ। ਭਾਈ hawara ਖਿਲਾਫ ਉਪਰੋਕਤ ਲਾਏ ਇਲਜ਼ਾਮਾਂ ਦੀ ਮੈਂ ਅੱਤ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਅੱਗੇ ਤੋਂ ਭਾਈ ਬਲਵੰਤ singh ਨੂੰ ਇਹ ਸਲਾਹ ਦਿੰਦਾ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਆਲੋਚਨਾ ਤਮੀਜ਼ ਦੇ ਦਾਇਰੇ ਵਿੱਚ ਰਹਿ ਕੇ ਹੀ ਕਰਨੀ ਚਾਹੀਦੀ ਹੈ, ਉਹ ਵੀ ਤਾਂ ਜਦੋਂ ਕਿਸੇ ਬਾਰੇ ਤੱਥਾਂ ਤੇ ਆਧਾਰਿਤ ਕੋਈ ਠੋਸ ਸਬੂਤ ਹੋਵੇ। ਅੱਜ ਮੈਂ ਸਪਸ਼ਟ ਕਰਾਂ ਕਿ ਭਾਈ ਜਗਤਾਰ singh tara ਅਤੇ ਭਾਈ ਬਲਵੰਤ singh rajoana ਵੱਲੋਂ ਜੋ ਬੇਅੰਤ ਨੂੰ ਕਤਲ ਕਰਨ ਦੇ ਇਕਬਾਲੀਆ ਬਿਆਨ ਜਿਹੜੇ ਉੱਨੀ ਸੌ ਸਤਾਨਵੇਂ ਉੱਨੀ ਸੌ ਅਠਾਨਵੇਂ ਦੌਰਾਨ ਦਿੱਤੇ ਗਏ ਸਨ, ਉਸ ਨਾਲ ਮੈਂ ਅਤੇ ਭਾਈ hawara ਸਹਿਮਤ ਨਹੀਂ ਸੀ, ਕਿਉਂਕਿ ਬੇਅੰਤ ਕੇਸ ਵਿੱਚ ਕੁਝ ਸਿੰਘਾਂ ਨੂੰ ਛੋਟੇ-ਮੋਟੇ ਕਾਰਨਾਂ ਕਰਕੇ ਹੀ ਸੀ ਬੀ ਆਈ ਨੇ ਜੋੜਿਆ ਸੀ। ਅਦਾਲਤੀ ਕਬੂਲਨਾਮਾ ਉਹਨਾਂ ਲਈ ਖਤਰਾ ਸਹੇੜਨ ਵਾਲੀ ਗੱਲ ਸੀ। ਭਾਈ hawara ਸਣੇ ਸਾਡੇ ਸਾਰਿਆਂ ਸੰਘਰਸ਼ੀ ਸਿੰਘਾਂ ਦੀ ਸਲਾਹ ਸੀ ਕਿ ਜੇ ਸਾਨੂੰ ਨਿਚਲੀ ਅਦਾਲਤ ਤੋਂ ਕੋਈ ਵੱਡੀ ਫਾਂਸੀ ਵਰਗੀ ਸਜ਼ਾ ਹੋ ਜਾਂਦੀ ਹੈ ਤਾਂ ਉੱਪਰੀ ਅਦਾਲਤ ਤੱਕ ਅਸੀਂ ਕੇਸ ਲੜਾਂਗੇ, ਪਰ ਰਾਸ਼ਟਰਪਤੀ ਤੋਂ ਰਹਿਮ ਦੀ ਅਪੀਲ ਨਹੀਂ, ਕਦੇ ਵੀ ਨਹੀਂ ਕਰਾਂਗੇ।
ਭਾਈ ਬਲਵੰਤ ਸਿੰਘ rajoana ਵੱਲੋਂ ਕੀਤਾ ਗਿਆ ਇਕਬਾਲ ਅਤੇ ਭਾਈ ਜਗਤਾਰ ਸਿੰਘ tara ਡੇਕਵਾਲ ਵੱਲੋਂ ਕੀਤੇ ਇਕਬਾਲਨਾਮੇ ਤੋਂ ਅਲੱਗ ਸੀ। ਭਾਈ ਤਾਰੇ ਨੇ ਭਰੀ ਅਦਾਲਤ ਵਿੱਚ ਕਿਹਾ ਸੀ ਕਿ ਬੇਅੰਤ ਸਿੰਘ ਨੂੰ ਖਤਮ ਕਰਨ ਦੀ ਸਾਜ਼ਿਸ਼ ਸਿਰਮੌਰ ਖਾੜਕੂ ਜਥੇਬੰਦੀ babbar khalsa ਇੰਟਰਨੈਸ਼ਨਲ ਵੱਲੋਂ ਮੈਂ ਕਬੂਲ ਕਰਦਾ ਹਾਂ। ਇਸ ਕਾਰਵਾਈ ਵਿੱਚ ਭਾਈ dilawar singh ਜੈ ਸਿੰਘ ਵਾਲਾ ਨੇ ਆਪਣੇ ਆਪ ਨੂੰ ਮਨੁੱਖੀ ਬੰਬ ਬਣਨ ਲਈ ਪੇਸ਼ ਕੀਤਾ ਸੀ। ਇਸ ਕਾਰਵਾਈ ਵਿੱਚ ਵਰਤਿਆ ਬੰਬ ਬੱਬਰਾਂ ਨੇ ਹੀ ਤਿਆਰ ਕੀਤਾ ਸੀ ਅਤੇ ਹੋਰ ਵੀ ਸਾਰੇ ਸਾਧਨ ਬੱਬਰਾਂ ਨੇ ਹੀ ਮੁਹੱਈਆ ਕਰਵਾਏ ਸਨ ਅਤੇ ਇਹ ਇੱਕ ਟੀਮ ਵਰਕ ਸੀ। ਭਾਈ ਤਾਰੇ ਦੇ ਕਬੂਲਨਾਮੇ ਨਾਲ ਮਿਲਦਾ ਜੁਲਦਾ ਕੇਸ ਹੀ ਸੀਬੀਆਈ ਨੇ ਪੇਸ਼ ਕੀਤਾ ਸੀ। ਅਦਾਲਤ ਨੇ ਤਾਂ ਭਾਵੇਂ ਦੋਵਾਂ ਸਿੰਘਾਂ ਦੇ ਇਕਬਾਲੀਆ ਬਿਆਨ ਦਰਜ ਕਰ ਲਏ ਸਨ, ਪਰ ਸੀਬੀਆਈ ਨੇ ਅਦਾਲਤ ਵਿੱਚੋਂ ਹੋਰਨਾਂ ਸਿੰਘਾਂ ਦੀ ਸ਼ਮੂਲੀਅਤ ਸਿੱਧ ਕਰਨ ਲਈ ਹੀ ਲਗਭਗ ਬਾਰਾਂ ਸਾਲ ਦਾ ਲੰਬਾ ਸਮਾਂ ਲਗਾ ਦਿੱਤਾ ਹੈ। ਇਸ ਸੰਖੇਪ ਜਾਣਕਾਰੀ ਤੋਂ ਬਾਅਦ ਮੈਂ ਗੁਰੂ ਪੰਥ ਅੱਗੇ ਭਾਈ ਬਲਵੰਤ ਸਿੰਘ rajoana ਵੱਲੋਂ ਭਾਈ hawara ਖਿਲਾਫ ਲਾਏ ਗਲਤ ਇਲਜ਼ਾਮਾਂ ਦੇ ਸੰਬੰਧ ਵਿੱਚ ਸਪਸ਼ਟੀਕਰਨ ਦੇਣਾ ਚਾਹਾਂਗਾ, ਕਿਉਂਕਿ ਗੁਰੂ ਪੰਥ ਸਾਡਾ ਮਾਈ ਬਾਪ ਹੈ। ਇਸ ਸੰਬੰਧੀ ਮੈਂ ਕੁਝ ਕੁ ਨੁਕਤੇ ਸਿੱਖ ਸੰਗਤਾਂ ਨਾਲ ਸਾਂਝੇ ਕਰਨੇ ਚਾਹਾਂਗਾ। ਭਾਈ ਹਵਾਰੇ ਉੱਤੇ ਲਾਏ ਇਲਜ਼ਾਮਾਂ ਨਾਲ ਮੈਂ ਬਿਲਕੁਲ ਵੀ ਸਹਿਮਤ ਨਹੀਂ ਅਤੇ ਹਵਾਰੇ ਨੇ ਕਦੇ ਵੀ ਆਪਣੇ ਆਪ ਨੂੰ ਮਨੁੱਖੀ ਬੰਬਾਂ ਦਾ ਸਿਰਜਕ ਨਹੀਂ ਕਿਹਾ। ਅਦਾਲਤ ਵਿੱਚ ਕੇਸ ਲੜਨ ਕੋ ਲੜਨਾ ਕੋਈ ਜਾਨ ਦੀ ਭੀਖ ਮੰਗਣੀ ਨਹੀਂ ਹੁੰਦੀ। ਉੱਨੀ ਸੌ ਅਠੱਤਰ ਤੋਂ ਅੱਜ ਤੱਕ ਸਿਰਫ ਇੱਕ ਜਾਂ ਦੋ ਅਦਾਲਤੀ ਕਬੂਲਨਾਮੇ ਤੋਂ ਬਿਨਾਂ ਹਜ਼ਾਰਾਂ ਸਿੰਘਾਂ ਨੇ ਅਦਾਲਤਾਂ ਵਿੱਚ ਕੇਸ ਲੜੇ ਹਨ। ਕੌਣ ਨਹੀਂ ਜਾਣਦਾ ਕਿ ਸਿੱਖ ਦੋਖੀ ਲਾਲਾ ਜਗਤ ਨਾਰਾਇਣ ਨੂੰ ਖਤਮ ਕਰਨ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਸਿੱਧਾ ਹੱਥ ਸੀ। ਭਾਈ ਨਛੱਤਰ ਸਿੰਘ ਰੋਡੇ ਅਤੇ ਭਾਈ ਸਵਰਨ ਸਿੰਘ ਨੇ ਸੰਤਾਂ ਤੋਂ ਹੀ ਪ੍ਰੇਰਣਾ ਲੈ ਕੇ ਇਸ ਐਕਸ਼ਨ ਨੂੰ ਸਿਰੇ ਚਾੜ੍ਹਿਆ, ਪਰ ਕਦੇ ਵੀ ਸੰਤ ਭਿੰਡਰਾਂਵਾਲਾ ਨੇ ਕਿਸੇ ਵੀ ਇੰਟਰਵਿਊ ਵਿੱਚ ਇਸ ਨੂੰ ਕਬੂਲ ਨਹੀਂ ਕਰਿਆ। ਹਾਲਾਂਕਿ ਸਿੱਖ ਸੰਗਤਾਂ ਨੂੰ ਸਭ ਕੁਝ ਪਤਾ ਸੀ ਕਿ ਸੰਤ ਜੀ ਡਰਦਿਆਂ ਇਹ ਕਬੂਲ ਨਹੀਂ ਕਰ ਰਹੇ ਸੀ। ਨਹੀਂ, ਇਹ ਗੱਲ ਨਹੀਂ, ਇਹ ਉਹਨਾਂ ਦੀ ਸਿਆਸੀ ਸੂਝਬੂਝ ਸੀ ਅਤੇ ਦੁਸ਼ਮਣ ਨੂੰ ਉਸਦੇ ਬਣਾਏ ਜਾਲ ਵਿੱਚ ਫਸਾਉਣ ਦੀ ਮੁਹਾਰਤ ਸੀ। ਧਰਮੀ ਫੌਜੀਆਂ, ਜੋਧਪੁਰ ਦੇ ਬੰਦੀ ਸਿੰਘਾਂ, ਸਿੱਖ ਸੰਘਰਸ਼ ਦੇ ਕਈ ਬਹੁਤ ਹੀ ਵੱਡੇ ਐਕਸ਼ਨਾਂ ਵਿੱਚ ਸਾਜ਼ਿਸ਼ ਸਿੰਘਾਂ ਨੇ ਜਨਰਲ ਲਾਭ singh, ਭਾਈ ਦਲਜੀਤ ਸਿੰਘ ਬਿੱਟੂ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਦਇਆ ਸਿੰਘ ਲਾਹੌਰੀਆ, ਭਾਈ ਹਰਪਾਲ ਸਿੰਘ ਚੀਮਾ, ਬੀਬੀ ਬਲਜੀਤ ਕੌਰ, ਭਾਈ ਲਛਵਿੰਦਰ ਸਿੰਘ ਡੱਲੇਵਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਸੈਂਕੜਾਂ ਨਹੀਂ ਹਜ਼ਾਰਾਂ ਸਿੰਘਾਂ ਨੇ ਅਦਾਲਤ ਵਿੱਚ ਮੁਕੱਦਮੇ ਲੜੇ ਹਨ ਤੇ ਅੱਜ ਵੀ ਲੜ ਰਹੇ ਹਨ। ਸਿੰਘਾਂ ਨੇ ਅਦਾਲਤ ਵਿੱਚ ਮੁਕੱਦਮੇ ਲੜੇ ਹਨ ਅਤੇ ਲੜ ਰਹੇ ਹਨ, ਇਹ ਕੋਈ ਮਾੜੀ ਗੱਲ ਨਹੀਂ। ਅੱਜ ਵੀ ਨਾਭੇ jail ਵਿੱਚ ਭਾਈ ਬਲਬੀਰ ਸਿੰਘ ਭੀਰਾ, ਬਾਬਾ ਬਖਸ਼ੀਸ਼ ਸਿੰਘ, ਭਾਈ ਹਰਮਿੰਦਰ ਸਿੰਘ ਲੁਧਿਆਣਾ ਸਮੇਤ ਕਿਤਨੇ ਹੀ ਸਿੰਘਾਂ ਨੇ ਅਦਾਲਤ ਵਿੱਚ ਕੇਸ ਚੱਲ ਰਹੇ ਹਨ। ਕੀ ਇਹ ਸਭ ਆਪਣੀ ਜਾਨਾਂ ਦੀ ਭੀਖ ਮੰਗ ਰਹੇ ਹਨ? ਮੈਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਮੋਹ ਦੀ ਮਾਰੀ ਹੋਈ ਮਾਤਾ, ਜਿਸ ਦੇ ਪਤੀ ਨੂੰ ਪੁਲਿਸ ਨੇ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ, ਉਸ ਦੁਖਿਆਰੀ ਮਾਂ ਦੇ ਕਹਿਣ ਤੇ ਜੇ ਪ੍ਰੋਫੈਸਰ ਭੁੱਲਰ ਨੇ ਰਾਸ਼ਟਰਪਤੀ ਕੋਲ ਅਪੀਲ ਕਰ ਦਿੱਤੀ ਤਾਂ ਕਿਹੜਾ ਜ਼ੁਲਮ ਕਰ ਦਿੱਤਾ?
ਭਾਈ ਬਲਵੰਤ ਸਿੰਘ ਜੀ, ਭਾਵੇਂ ਅਸੀਂ ਵੀ ਰਹਿਮ ਦੀ ਅਪੀਲ ਦੇ ਹੱਕ ਵਿੱਚ ਨਹੀਂ, ਪਰ ਪ੍ਰੋਫੈਸਰ ਭੁੱਲਰ ਦੀ ਮਾਤਾ ਅਤੇ ਪਤਨੀ ਨੂੰ ਦੁੱਖ ਪਹੁੰਚਾਉਣ ਵਾਲੀ ਕੋਈ ਗੱਲ ਨਹੀਂ ਕੀਤੀ। ਸਾਡੇ ਵੱਲੋਂ ਹਉਮੈ ਗ੍ਰਸਤ ਹੋ ਕੇ ਪ੍ਰੋਫੈਸਰ ਭੁੱਲਰ ਬਾਰੇ ਜੋ ਬਿਆਨਬਾਜ਼ੀ ਕੀਤੀ ਗਈ, ਉਹ ਕੋਈ ਬਹੁਤੀ ਸਿਆਣਪ ਵਾਲੀ ਨਹੀਂ। ਉਸ ਨਾਲ ਮਾਤਾ ਜੀ ਨੂੰ ਦੁੱਖ ਹੀ ਪੁੱਜਿਆ ਹੈ। ਅੱਜ ਜੇ ਸੰਗਤਾਂ ਇਕੱਠੀਆਂ ਹੋ ਕੇ ਰੋਸ ਵਿਖਾਵੇ ਕਰ ਰਹੀਆਂ ਹਨ, ਤਾਂ ਉਹ ਨਹੀਂ ਚਾਹੁੰਦੀਆਂ ਕਿ ਕਿਸੇ ਸਿੱਖ ਨੂੰ ਫਾਂਸੀ ਚੜਾਇਆ ਜਾਵੇ। ਮੈਂ ਹਮੇਸ਼ਾ ਹੀ ਏਕਤਾ ਦਾ ਏਕਤਾ ਦਾ ਮੁਦਈ ਰਿਹਾ ਹਾਂ ਅਤੇ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ ਕਿ ਅਸੀਂ jail ਵਿੱਚ ਇੱਕ ਹੋ ਕੇ ਰਹੀਏ। ਪਰ ਕੀ ਤੁਹਾਡੀਆਂ ਗੁਰਮਤਿ ਵਿਰੋਧੀ ਕਾਰਵਾਈਆਂ ਨੇ ਏਕਤਾ ਦੀ ਰਾਹ ਵਿੱਚ ਰੋੜੇ ਨਹੀਂ ਕੀਤੇ? ਮੈਂ ਪੁੱਛਣਾ ਚਾਹੁੰਦਾ ਹਾਂ ਕਿ ਅੰਮ੍ਰਿਤ ਛਕਣ ਤੋਂ ਪਹਿਲਾਂ ਕਿਹੜੀ ਐਸੀ ਕਾਰਵਾਈ ਸੀ ਜਿਹੜੀ ਤੁਸੀਂ ਨਹੀਂ ਕੀਤੀ? ਕਈ ਵਾਰ ਕਿਸੇ ਦੀ ਦੁਨਿਆਵੀ ਜੀਵਨ ਜਾਂਚ ਨਹੀਂ ਮਿਲਦੀ। ਜਥੇਬੰਦੀਆਂ ਦੇ ਵਖਰੇਵੇਂ ਕੋਈ ਵੱਡੀ ਗੱਲ ਨਹੀਂ, ਪਰ ਜਿਹੜੀਆਂ ਗੁਰਮਤਿ ਵਿਰੋਧੀ ਕੋਝੀ ਕਾਰਵਾਈ ਤੁਸੀਂ ਕਰਦੇ ਰਹੇ ਹੋ, ਜਿਸ ਦੇ ਗਵਾਹ burail jail ਦੇ ਕੈਦੀ ਅਤੇ ਸੰਤਰੀ ਵੀ ਹਨ, ਉਹ ਦੱਸਣ ਦੀ ਖੇਚਲ ਕਰੋਗੇ? ਮੈਂ ਕਿਸੇ ਵਾਦ ਵਿਵਾਦ ਵਿੱਚ ਨਹੀਂ ਸੀ ਪੈਣਾ ਚਾਹੁੰਦਾ, ਪਰ ਜਗਤਾਰ ਸਿੰਘ ਹਵਾਰੇ ਨੇ ਸਿਆਣਪ ਅਤੇ ਨਿਮਰਤਾ ਨਾਲ ਭਾਈ ਰੇਸ਼ਮ ਸਿੰਘ babbar ਨੇ ਤੁਹਾਡੀ ਵੱਲੋਂ ਲਾਏ ਝੂਠੇ ਇਲਜ਼ਾਮਾਂ ਬਾਰੇ ਜੇ ਸਪਸ਼ਟੀਕਰਨ ਦੇ ਦਿੱਤਾ, ਤਾਂ ਉਸ ਖਿਲਾਫ ਉਹ ਨੀਵੇਂ ਦਰਜੇ ਤੇ ਉਤਰ ਆਉਣਾ ਕਿੱਥੋਂ ਦੀ ਸਿਆਣਪ ਹੈ? ਭਾਈ ਬਲਵੰਤ ਸਿੰਘ ਜੀ, ਬਹੁਤਾ ਅਫਾਰਾ ਚੰਗਾ ਨਹੀਂ ਹੁੰਦਾ। ਮੈਂ ਗੁਰਸਿੱਖ ਸੰਗਤਾਂ ਨੂੰ ਦੱਸਣਾ ਚਾਹਾਂਗਾ ਕਿ ਭਾਈ ਜਗਤਾਰ ਸਿੰਘ hawara ਬਹੁਤ ਹੀ ਗੁਰਸਿੱਖ ਅਤੇ ਸਿੱਖੀ ਅਸੂਲਾਂ ਤੇ ਚੱਲਣ ਵਾਲਾ ਸੂਰਮਾ ਹੈ। ਭਾਈ hawara ਸੋਲਾਂ ਸਤਾਰਾਂ ਸਾਲ ਦੀ ਉਮਰ ਤੋਂ ਸਿੱਖ ਸੰਘਰਸ਼ ਨਾਲ ਜੁੜਿਆ ਰਿਹਾ ਹੈ। ਆਪਣੇ jail ਜੀਵਨ ਦੌਰਾਨ ਉਸਨੇ ਕਦੇ ਵੀ ਗੁਰਮਤਿ ਵਿਰੋਧੀ ਕਾਰਵਾਈ ਨਹੀਂ ਕੀਤੀ। ਇਸ ਦੇ ਉਲਟ ਭਾਈ rajoana ਨੇ ਸਿੱਖੀ ਵਿਰੋਧੀ ਉਹ ਸਾਰੇ ਅਪਰਾਧ ਕੀਤੇ ਜਿਹੜੇ ਨਾਕਾਬਲੇ ਬਰਦਾਸ਼ਤ ਹਨ। ਜਦੋਂ ਜਦੋਂ ਵੀ ਭਾਈ rajoana ਨੇ ਸਿੱਖੀ ਵੱਲ ਮੋੜਾ ਖਾਧਾ, ਸਭ ਤੋਂ ਪਹਿਲਾਂ ਮੈਨੂੰ ਖੁਸ਼ੀ ਹੁੰਦੀ ਸੀ, ਪਰ ਜਦੋਂ ਵੀ ਅਸੀਂ ਸਿੱਖੀ ਅਸੂਲਾਂ ਤੇ ਚੱਲਣ ਦਾ ਵਾਅਦਾ ਕਰਨ ਵਾਲੇ ਬਲਵੰਤ ਸਿੰਘ ਦੇ ਨੇੜੇ ਹੋਏ ਤਾਂ ਸਾਨੂੰ ਨਿਰਾਸ਼ਾ ਹੀ ਹੱਥ ਲੱਗੀ। ਮੈਂ ਬਲਵੰਤ ਸਿੰਘ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਉਦੋਂ ਕਿਹੜੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰਿਹਾ ਸੀ ਜਦੋਂ ਉੱਨੀ ਸੌ ਅਠਾਨਵੇਂ ਨੂੰ ਆਪਣੀ ਲੰਮੀ ਦਾੜ੍ਹੀ ਗੁੰਨ ਕੇ ਅਤੇ ਜੜ੍ਹ ਤੋਂ ਕੱਟ ਕੇ ਗੁਰਦੁਆਰਾ ਬੈਰਕ ਵਿੱਚ ਸਾਡੇ ਕੋਲ ਭੇਜੀ ਸੀ। ਸੰਨ ਉੱਨੀ ਸੌ ਪਚਾਨਵੇਂ ਅਕਤੂਬਰ ਮਹੀਨੇ ਸ੍ਰੀ akal takhat ਸਾਹਿਬ ਤੋਂ ਕੇਸ ਰੱਖਣ ਦੀ ਅਰਦਾਸ ਕਰਕੇ ਪੰਦਰਾਂ ਵੀਹ ਦਿਨਾਂ ਬਾਅਦ ਸਫਾ ਚੱਟ ਮੂੰਹ ਕਰ ਕਰ ਲਿਆ ਸੀ। ਉਸ ਸਮੇਂ ਆਪਣੀ ਜ਼ੁਬਾਨ ਤੇ ਕਾਇਮ ਰਹਿਣ ਦਾ ਮਰਦਾਊਪੁਣਾ ਕਿੱਥੇ ਗਿਆ ਸੀ? ਫਿਰ khalsa panth ਦੇ ਤਿੰਨ ਸੌ ਸਾਲਾ ਪੁਰਬ ਉੱਨੀ ਸੌ ਨੜਿਨਵੇਂ ਨੂੰ ਸ੍ਰੀ ਕੇਸਗੜ੍ਹ ਸਾਹਿਬ ਤੋਂ burail jail ਵਿੱਚ ਅੰਮ੍ਰਿਤ ਸੰਚਾਰ ਲਈ ਆਏ ਪੰਜਾਂ ਸਿੰਘਾਂ ਮੂਹਰੇ ਸਾਬਤ ਸੂਰਤ ਹੋਣ ਦੀ ਅਰਦਾਸ ਕਰਕੇ ਤੀਸਰੇ ਦਿਨ ਮੁੱਛ ਦਾੜ੍ਹੀ ਮਨਵਾ ਕੇ ਟਿੰਡ ਕਢਵਾ ਕੇ ਕਿਹੜੇ ਸ਼ਹੀਦ ਸਿੰਘਾਂ ਨੂੰ ਸ਼ਰਧਾਂਜਲੀ ਦੇ ਰਿਹਾ ਸੀ? ਆਪਣੀ ਦਲੇਰੀ ਨੂੰ ਵਧਾ ਚੜਾ ਕੇ ਅਤੇ ਦੂਸਰਿਆਂ ਨੂੰ ਟਿੱਚ ਸਮਝਣਾ ਵੱਡੀ ਬੇਵਕੂਫੀ ਹੈ। ਜੇ ਤੈਨੂੰ ਸਾਡੇ ਸੁਰੰਗ ਪੁੱਟ ਕੇ ਫਰਾਰ ਹੋਣ ਦੀ ਕਨਸੋ ਲੱਗ ਜਾਂਦੀ ਤਾਂ ਕਦੋਂ ਦੀ ਮੁਖਬਰੀ ਕਰਕੇ ਤੁਸੀਂ ਸਾਡੇ ਕੰਮ ਨੂੰ ਨਹੀਂ ਸੀ ਹੋਣ ਦੇਣਾ। ਸਾਡੇ ਦੁਸ਼ਮਣਾਂ ਨੂੰ ਪਤਾ ਹੈ ਕਿ ਕੌਣ ਕਿਤਨਾ ਦਲੇਰ ਹੈ।
ਅਖੀਰ ਵਿੱਚ ਮੈਂ ਫਿਰ ਭਾਈ ਬਲਵੰਤ ਸਿੰਘ ਨੂੰ ਅਪੀਲ ਕਰਾਂਗਾ ਕਿ ਬੰਦਾ ਭੁੱਲਣਹਾਰ ਹੁੰਦਾ ਹੈ। ਜੇ ਤੁਹਾਡੀਆਂ ਮਹਾਨ ਗਲਤੀਆਂ ਹੁੰਦਿਆਂ ਵੀ ਅੰਮ੍ਰਿਤ ਦਾਤ ਪ੍ਰਾਪਤ ਹੋਈ ਹੈ ਤਾਂ ਇਹ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੈ। ਗੁਰੂ ਨਾਨਕ ਸਾਹਿਬ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲੇ ਪਿਤਾ ਹਨ। ਜਿਹੜੀ ਸਿੱਖ ਕੌਮ ਤੇ ਸ੍ਰੀ ਅਕਾਲ ਤਖਤ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਸ ਨੂੰ ਸੰਭਾਲ ਕੇ ਰੱਖਣਾ ਤੁਹਾਡੀ ਜ਼ਿੰਮੇਵਾਰੀ ਹੈ। ਕਿਤੇ ਕਿਤੇ ਅਸੀਂ ਪਹਿਲਾਂ ਵਾਂਗ ਹੀ ਨਿਰਾਸ਼ ਨਾ ਹੋ ਜਾਈਏ। ਲੋਕਾਂ ਨੇ ਫਿਰ ਗੱਲ ਗੱਲਾਂ ਕਰਨੀਆਂ ਹਨ ਕਿ ਭਾਂਡਾ ਛੋਟਾ ਸੀ, ਬਖਸ਼ਿਸ਼ ਜ਼ਿਆਦਾ ਪੈ ਗਈ, ਭਾਂਡਾ ਉਛਲ ਗਿਆ। ਗੁਰੂ ਰੂਪ khalsa ਜੀ ਕੈਟ ਉਸ ਨੂੰ ਕਹਿੰਦੇ ਹਨ ਜਿਹਨੇ ਸਿੰਘਾਂ ਨੂੰ ਗ੍ਰਿਫਤਾਰ ਕਰਾਇਆ ਹੋਵੇ ਜਾਂ ਮੁਖਬਰੀ ਕਰਕੇ ਸ਼ਹੀਦ ਕਰਵਾਇਆ ਹੋਵੇ। ਮੈਂ ਭਾਈ rajoana ਨੂੰ ਚੈਲੰਜ ਕਰਦਾ ਹਾਂ ਕਿ ਕੋਈ ਦਿਨ ਜਾਂ ਤਰੀਕ ਮਿੱਥ ਲਵੇ। ਜੇ ਭਾਈ ਰੇਸ਼ਮ ਸਿੰਘ ਜਰਮਨੀ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਵੀ ਸਿੱਖ ਵਿਰੋਧੀ ਕਾਰਵਾਈ ਸਿੱਧ ਕਰ ਦੇਵੇ ਤਾਂ ਜੋ ਤਖਤ ਸਾਹਿਬ ਤੋਂ ਸਜ਼ਾ ਲੱਗੇਗੀ ਸਾਨੂੰ ਪ੍ਰਵਾਨ ਹੋਵੇਗੀ। ਕਿਸੇ ਵੀ ਤਰ੍ਹਾਂ ਦੇ ਗਿਲੇ ਸ਼ਿਕਵੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹੀ ਨਿਬੇੜਨੇ ਨਿਬੇੜੇ ਜਾਣੇ ਚਾਹੀਦੇ ਹਨ। ਭਾਈ ਹਵਾਰੇ ਨੂੰ ਟੋਭੇ ਦਾ ਗਵਾਹ ਡੱਡੂ ਕਹਿਣਾ ਬਿਲਕੁਲ ਗਲਤ ਹੈ। ਇਸ ਬਾਰੇ ਇਹੋ ਕਹਿਣਾ ਠੀਕ ਹੈ ਕਿ ਸਿੰਘ ਦਾ ਗਵਾਹ ਸਿੰਘ। ਮੈਂ ਸੰਗਤਾਂ ਨਾਲ ਵਾਅਦਾ ਕਰਦਾ ਹਾਂ ਕਿ ਜੇ ਭਾਈ ਹਵਾਰੇ ਖਿਲਾਫ ਸੁਪਰੀਮ ਕੋਰਟ ਕੋਈ ਵੱਡਾ ਕੋਈ ਵੱਡੀ ਸਜ਼ਾ ਸੁਣਾਉਂਦੀ ਹੈ ਤਾਂ ਉਸ ਤੋਂ ਬਾਅਦ ਉਹ ਰਹਿਮ ਦੀ ਅਪੀਲ ਨਹੀਂ ਕਰੇਗਾ। ਜੇ ਇਸ ਤਰ੍ਹਾਂ ਹੋ ਗਿਆ ਤਾਂ ਇਸ ਦਾ ਸਭ ਤੋਂ ਪਹਿਲਾਂ ਵਿਰੋਧ ਮੈਂ ਕਰਾਂਗਾ। ਇਹ ਬਿਆਨ ਮੈਂ ਭਾਈ rajoana ਵੱਲੋਂ ਭਾਈ hawara ਦੇ ਖਿਲਾਫ ਦਿੱਤੇ ਬਿਆਨ ਦੇ ਪ੍ਰਤੀਕਰਮ ਵਜੋਂ ਦੇ ਰਿਹਾ ਹਾਂ। ਗਿਆਨੀ ਗੁਰਬਚਨ ਸਿੰਘ ਨੂੰ ਬੇਨਤੀ ਹੈ ਕਿ ਇੱਕ ਦੂਜੇ ਖਿਲਾਫ ਬਿਆਨ ਲਾਉਣ ਤੋਂ ਰੋਕਣ ਲਈ ਕੋਈ ਸੰਦੇਸ਼ ਜਾਰੀ ਕਰਨ। ਮੇਰੀਆਂ ਗੱਲਾਂ ਪੜ੍ਹ ਕੇ ਜੇ ਕਿਸੇ ਨੂੰ ਕੋਈ ਤਕਲੀਫ ਲੱਗੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਗੁਰੂ ਪੰਥ ਦਾ ਦਾਸ Paramjit Singh Bheora, jail number ਦੋ, ਹਾਈ ਰਿਸਕ ਵਾਰਡ ਨੰਬਰ ਪੰਜ, ਤਿਹਾੜ jail, ਨਵੀਂ ਦਿੱਲੀ। ਸਾਧ ਸੰਗਤ ਜੀ, ਅਸੀਂ ਸਮੂਹ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਬਲਵੰਤ ਸਿੰਘ rajoana ਦੀ ਮਾਨਸਿਕ ਹਾਲਤ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਪਾਠ ਜਪਜੀ ਸਾਹਿਬ ਅਤੇ ਪੰਜ ਪਾਠ ਚੌਪਈ ਸਾਹਿਬ ਜੀ ਦੇ ਕੀਤੇ ਜਾਣ, ਕਿਉਂਕਿ ਇਸ ਸ਼ਖਸ ਨੇ ਪਹਿਲਾਂ ਵੀ burail jail ਵਿੱਚ ਬਹੁਤ ਪੁੱਠੀਆਂ ਸਿੱਧੀਆਂ ਹਰਕਤਾਂ ਕੀਤੀਆਂ ਸੀ। ਅੱਜ ਇਸ ਨੂੰ ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਅੰਮ੍ਰਿਤ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ ਹੈ। ਸਾਨੂੰ ਡਰ ਹੈ ਕਿ ਕੱਲ੍ਹ ਨੂੰ ਕਿਤੇ ਇਹ ਕੋਈ ਐਸੀ ਹਰਕਤ ਨਾ ਕਰ ਦੇਵੇ ਜਿਸ ਨਾਲ ਸਿੱਖ ਪੰਥ ਨੂੰ ਸ਼ਰਮਿੰਦਾ ਹੋਣਾ ਪਵੇ। ਇਸ ਕਰਕੇ ਸਾਰੇ ਗੁਰਸਿੱਖ ਵੀਰਾਂ ਭੈਣਾਂ ਇਸ ਵਾਸਤੇ ਗੁਰਬਾਣੀ ਪਾਠ ਜ਼ਰੂਰ ਕਰਨ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।